ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ ਦੀ ਕਰਦੇ ਆਪਾਂ ਸਟਾਰਟਿੰਗ। ਅੱਜ ਦੇ ਵਲੌਗ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਖੇਤ। ਆਓ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਇੱਥੇ ਆਪਾਂ ਨੇ ਬੀਜਿਆ ਸੀ ਉਧਰ ਲਸਣ ਤੇ ਗਾਜਰਾਂ। ਆਹ ਵੱਟ ਤੇ ਆਪਾਂ ਨੇ ਬੀਜਿਆ ਸੀ ਗਾਜਰਾਂ ਤੇ ਆਹ ਕਿਆਰੀ 'ਚ ਬੀਜਿਆ ਸੀਗਾ ਲਸਣ। ਇੱਥੇ ਬੀਜਿਆ ਸੀ ਪਾਲਕ ਤੇ ਮੇਥੇ ਤੇ ਧਨੀਆ। ਤੇ ਆਹ ਤਿੰਨ ਕਿਆਰੀਆਂ 'ਚ ਆਪਣਾ ਬੀਜਿਆ ਹੋਇਆ ਲੂਸਣ। ਕਣਕ ਆਪਾਂ ਨੇ ਬੀਜਤੀ ਸੀਗੀ। ਹਾਂਜੀ, ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਆਹ ਵਾਲੇ ਦਰਖਤ ਤੇ ਦੱਸਦੇ ਤੁਹਾਨੂੰ ਇਹਨਾਂ ਦੇ ਨਾਮ। ਆਹ ਥਾਂ ਆਪਾਂ ਨੇ ਇੱਥੋਂ ਸਾਰਾ ਸਮਾਰਤਾ ਸੀ। ਇੱਥੇ ਆਪਾਂ ਨੇ ਬੀਜੇ ਹੋਏ ਨੇ ਮਟਰ। ਆ ਰਿਹਾ ਅਮਰੂਦ ਦਾ ਦਰਖਤ ਕੁਮਾਰ, ਤੇ ਉਹ ਨੀਚੇ ਰਹੇ ਗੰਨੇ। ਉਹ ਆਪਾਂ ਨੇ ਪਹਿਲਾਂ ਤਾਂ ਖਾਸੇ ਸੀਗੇ, ਫਿਰ ਆਪਾਂ ਨੇ ਦੁਸ਼ਹਿਰੇ ਕਰਕੇ ਵੱਢ ਲਏ ਸੀਗੇ ਥੋੜੇ ਜਿਹੇ। ਤੇ ਆ ਰਿਹਾ ਅਮਰੂਦ ਦਾ ਦਰਖਤ। ਤੇ ਆ ਰਿਹਾ ਪਪੀਤੇ ਦਾ ਦਰਖਤ, ਇਹ ਛੋਟਾ ਜਿਹਾ ਹਜੇ। ਆ ਵੱਟਾਂ ਤੇ ਲਾਈ ਹੋਈ ਹੈਗੀ ਆਪਾਂ ਨੇ ਗੋਭੀ। ਇੱਥੇ ਪਹਿਲਾਂ ਮੇਥੇ ਸੀਗੇ ਤੇ ਹੁਣ ਆਪਾਂ ਲਾਤੇ ਸੀ ਨੇ ਇੱਥੇ ਗੰਢੇ, ਇੱਥੇ ਪਾਲਕਾਂ ਤੇ ਮੂਲੀਆਂ ਵੀ ਲੱਗ ਰਹੀਆਂ ਨੇ। ਤੇ ਆ ਰਹੇ ਗੰਢੇ। ਤੇ ਇੱਥੇ ਵੀ ਖਾਸੇ ਦਰਖਤ ਨੇ, ਸੋ ਨੀਚੇ ਜਾ ਕੇ ਦਿਖਾਉਂਦੇ ਆ।
ਤੇ ਆ ਰਿਹਾ ਚੀਕੂ ਦਾ ਦਰਖਤ। ਤੇ ਆਹ ਹੈਗਾ ਅਨਾਰ ਦਾ ਦਰਖਤ, ਆ ਨਿੰਬੂ ਦਾ, ਆ ਉੱਪਰ ਵੀ ਚੀਕੂ ਦਾ ਦਰਖਤ ਆ ਇੱਕ। ਹਾਂਜੀ, ਤੇ ਆ ਰਿਹਾ ਕਿੰਨੂ ਦਾ ਦਰਖਤ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਤਾ। ਤੇ ਇੱਧਰ ਰਿਹਾ ਮੌਸਮੀਆਂ ਦਾ ਦਰਖਤ, ਇਹ ਮੌਸਮੀਆਂ ਹੋ ਗਈ ਸੀ ਖਤਮ ਹੁਣ। ਤੇ ਆ ਰਿਹਾ ਜਾਮਣ ਦਾ ਦਰਖਤ। ਹੁਣ ਆਪਾਂ ਚੱਲਦੇ ਆਗੇ ਅੰਦਰ। ਹਾਂਜੀ, ਤੇ ਆ ਰਹੇ ਔਲੇ, ਇਹਨਾਂ ਦਾ ਆਪਾਂ ਪਰਸੋਂ ਨੂੰ ਪਾਵਾਂਗੇ ਅਚਾਰ, ਤੁਹਾਨੂੰ ਉਹ ਵੀ ਵਲੌਗ ਵਿੱਚ ਦਿਖਾਵਾਂਗੇ। ਇਹ ਹੁਣ ਆਪਾਂ ਨੇ ਧੋ ਕੇ ਧੁੱਪ ਵਿੱਚ ਸੁਕਾਉਣੇ ਰੱਖੇ ਹੋਏ ਨੇ। ਹਾਂਜੀ, ਤੇ ਹੁਣ ਆਪਾਂ ਚੱਲਦੇ ਆਗੇ ਪੋਥੀ ਵਾਲੇ ਬਾਬਾ ਜੀ ਤੇ, ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ।